ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਜੋ ਜਿਮਨੀ ਚੋਣ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਉੱਥੇ ਹੁਣ ਚੋਣ ਮੈਦਾਨ ਹੈ ਜਿਹੜਾ ਉਹ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਜਿਵੇਂ ਜਿਵੇਂ ਵੋਟਾਂ ਦੀ ਤਰੀਕ ਜਿਹੜੀ ਹੈ ਉਹ ਨੇੜੇ ਆ ਰਹੀ ਹੈ, ਸਾਰੀਆਂ ਪਾਰਟੀਆਂ ਪੱਬਾਂ ਭਾਰ ਹੋਈਆਂ ਹਨ, ਕਿਉਂਕਿ ਇਸ ਜਿਹੜੀ ਜਿਮਨੀ ਚੋਣ ਹੈ ਇਹ ਵਿਧਾਨ ਸਭਾ ਜਿਹੜੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆਉਣ ਵਾਲੀਆਂ, ਉਹਦੇ ਲਈ ਇਹ ਸੈਮੀ ਫਾਈਨਲ ਮੰਨਿਆ ਜਾ ਰਿਹਾ ਹੈ। ਔਰ ਇਹਦੇ ਇਸ ਜਿਹੜੀ ਚੋਣ ਹੈ ਇਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦਾ ਭਵਿੱਖ ਵੀ ਜਿਹੜਾ ਉਹ ਦੱਸਿਆ ਜਾ ਰਿਹਾ ਹੈ। ਇਸ ਵਕਤ ਜਿਹੜੀਆਂ ਪੰਜਾਬ ਦੀਆਂ ਰਵਾਇਤੀ ਪਾਰਟੀਆਂ ਹਨ, ਸਾਰੀਆਂ ਨੇ ਜੋ ਆਪੋ ਆਪਣੇ ਉਮੀਦਵਾਰ ਖੜ੍ਹੇ ਕੀਤੇ ਸਨ, ਉਹਨਾਂ ਦੇ ਹੱਕ ਦੇ ਵਿੱਚ ਬੜੇ ਧੜੱਲੇ ਦੇ ਨਾਲ ਸਾਰੇ ਏਰੀਏ ਦੇ ਵਿੱਚ ਜਿਹੜਾ ਉਹ ਪ੍ਰਚਾਰ ਕੀਤਾ ਜਾ ਰਿਹਾ। ਪਹਿਲਾਂ ਥੋੜ੍ਹੀ ਗੱਲ ਕਰਦੇ ਹਾਂ ਕਿ ਕਿਹੜੇ ਕਿਹੜੇ ਕੈਂਡੀਡੇਟ ਕਿਹੜੀ ਕਿਹੜੀ ਪਾਰਟੀ ਵੱਲੋਂ ਆਪਣਾ ਜਿਹੜਾ ਇਸ ਚੋਣ ਮੈਦਾਨ ਦੇ ਵਿੱਚ ਨਿਤਰੇ ਹੋਏ ਹਨ। ਜਿਵੇਂ ਅਕਾਲੀ ਦਲ ਬਾਦਲ ਵੱਲੋਂ ਮੈਡਮ ਸੁਖਵਿੰਦਰ ਕੌਰ ਜਿਹੜੇ ਰੰਧਾਵਾ ਨੇ, ਔਰ ਆਮ ਆਦਮੀ ਪਾਰਟੀ ਵੱਲੋਂ ਹਰਮੀਤ ਸਿੰਘ ਸੰਧੂ ਨੇ, ਕਾਂਗਰਸ ਪਾਰਟੀ ਵੱਲੋਂ ਕਰਨ ਸਿੰਘ ਬੁਰਜ ਤੇ ਬੀਜੇਪੀ ਵੱਲੋਂ ਹਰਜੀਤ ਸਿੰਘ ਸੰਧੂ। ਔਰ ਇਸੇ ਤਰੀਕੇ ਨਾਲ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਹੈ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਦੇ ਵੱਲੋਂ ਜਿਹੜੇ ਭਾਈ ਸੰਦੀਪ ਸਿੰਘ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਵੱਡੇ ਭਰਾ ਮਨਦੀਪ ਸਿੰਘ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਔਰ ਬੜੇ ਧੜੱਲੇ ਦੇ ਨਾਲ ਸਾਰੀਆਂ ਪਾਰਟੀਆਂ ਆਪੋ ਆਪਣਾ ਜਿਹੜਾ ਪ੍ਰਚਾਰ ਹੈ ਉਹ ਕਰ ਰਹੀਆਂ। ਦੇਖਿਆ ਇਹ ਜਾ ਰਿਹਾ ਸੀ ਕਿ ਇਹ ਦੋਵੇਂ ਪਾਰਟੀਆਂ ਅਲੱਗ-ਅਲੱਗ ਆਪਣਾ ਕੈਂਡੀਡੇਟ ਖੜ੍ਹਾ ਕਰਨਗੀਆਂ, ਜਿਹੜੀਆਂ ਨਵੀਆਂ ਪਾਰਟੀਆਂ ਨੇ, ਜਿਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਔਰ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ। ਪਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਆਪਣਾ ਉਮੀਦਵਾਰ ਐਲਾਨ ਦਿੱਤਾ ਤਾਂ ਉਸ ਤੋਂ ਬਾਅਦ ਭਾਈ ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੀ ਪਾਰਟੀ ਹੈ ਉਹਨਾਂ ਨੇ ਇਹ ਐਲਾਨ ਕੀਤਾ ਕਿ ਅਸੀਂ ਜਿਹੜਾ ਆਪਣਾ ਸਮਰਥਨ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਉਹਨਾਂ ਨੂੰ ਦਿੰਦੇ ਹਾਂ। ਜਿਹਦੇ ਵਿੱਚ ਕੁਝ ਦਿਨ ਪਹਿਲਾਂ ਜਿਹੜੇ ਪੰਥਕ ਕੌਂਸਲ ਦੇ ਚੇਅਰਪਰਸਨ ਨੇ ਜਿਹੜੇ ਬੀਬੀ ਸਤਵੰਤ ਕੌਰ, ਉਹਨਾਂ ਨੇ ਵੀ ਇਹ ਇਹ ਅਪੀਲ ਕੀਤੀ ਸੀ ਕਿ ਮੈਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਹੋਣ ਦੀ ਅਪੀਲ ਕਰਦੀ ਹਾਂ, ਔਰ ਗਿਆਨੀ ਹਰਪ੍ਰੀਤ ਸਿੰਘ ਨੇ ਉਹਨਾਂ ਦੀ ਇਸ ਅਪੀਲ ਨੂੰ ਮੰਨਦਿਆਂ ਹੋਇਆਂ ਆਪਣਾ ਜਿਹੜਾ ਸਮਰਥਨ ਹੈ ਉਹ ਅਕਾਲੀ ਦਲ ਪੰਜਾਬ ਜਿਹੜਾ ਵਾਰਿਸ ਪੰਜਾਬ ਦੇ ਹੈ ਉਹਦੇ ਵੱਲੋਂ ਜਿਹੜੇ ਖੜ੍ਹੇ ਹੋਏ ਨੇ ਭਾਈ ਮਨਦੀਪ ਸਿੰਘ, ਉਹਨਾਂ ਨੂੰ ਸਮਰਥਨ ਕੀਤਾ ਹੈ। ਬਾਕੀ ਆਪਾਂ ਪਿੱਛੇ ਦੇਖਿਆ ਕਿ ਦੋ ਹਜ਼ਾਰ ਜਿਹੜੀਆਂ ਚੌਵੀ ਦੀਆਂ ਚੋਣਾਂ ਹੋਈਆਂ ਸਨ, ਉਹਦੇ ਵਿੱਚ ਲੋਕਾਂ ਨੇ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਪੰਥਕ ਹਿੱਤਾਂ ਨੂੰ ਪਹਿਲ ਦਿੱਤੀ ਸੀ, ਜਿਸ ਦੀ ਵਜ੍ਹਾ ਕਰਕੇ ਹੀ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਬੇਸ਼ੱਕ ਉਹ ਜੇਲ੍ਹ ਦੇ ਵਿੱਚ ਸਨ ਔਰ ਉਹ ਖਡੂਰ ਸਾਹਿਬ ਤੋਂ ਐਮ ਪੀ ਚੁਣੇ ਗਏ ਸਨ। ਇਸੇ ਤਰੀਕੇ ਨਾਲ ਹੀ ਜਿਹੜੇ ਭਾਈ ਸਰਬਜੀਤ ਸਿੰਘ ਖਾਲਸਾ ਸਨ, ਜੋ ਇਸ ਦਲ ਵੱਲੋਂ ਉਮੀਦਵਾਰ ਸਨ, ਉਹ ਵੀ ਐਮਪੀ ਫਰੀਦਕੋਟ ਤੋਂ ਬਣੇ ਸਨ। ਇੱਥੇ ਵੀ ਜਿਹੜੇ ਐਸ ਇਸ ਵਾਰ ਨੇ ਇਹ ਜਿਹੜੇ ਸਿਆਸੀ ਸਮੀਕਰਨ ਨੇ, ਉਹ ਪੂਰੀ ਤਰ੍ਹਾਂ ਚੇਂਜ ਹੋਣ ਦੀ ਜਿਹੜੀ ਆਵਾਜ਼ ਹੈ ਉਹ ਆ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਹੈ ਕਿ ਜਿਹੜੇ ਭਾਈ ਮਨਦੀਪ ਸਿੰਘ ਨੇ, ਬੇਸ਼ੱਕ ਉਹ ਕਿਸੇ ਨੂੰ ਕਹਿਣ ਜਾਂ ਨਾ ਕਹਿਣ, ਲੋਕ ਆਪਣੇ ਆਪ ਉੱਥੋਂ ਦੇ ਨੌਜਵਾਨ ਉਸ ਹਲਕੇ ਦੇ ਔਰ ਜਿਹੜੇ ਰਾਜਨੀਤੀ ਵਿੱਚ ਸੂਝ ਰੱਖਦੇ ਹੈ, ਸਮਝ ਰੱਖਦੇ, ਉਹ ਆਪਣੇ ਆਪ ਹੀ ਜਿਹੜੇ ਉਹ ਭਾਈ ਮਨਦੀਪ ਸਿੰਘ ਦੇ ਨਾਲ ਆਪਣੇ ਲੈਵਲ ਤੇ ਹੀ ਪ੍ਰਚਾਰ ਕਰਨ ਜਾ ਰਹੇ ਹੈ ਉਹਨਾਂ ਦੇ ਖੇਤਰ ਦੇ ਵਿੱਚ। ਅਗਲੀ ਗੱਲ, ਅਕਾਲੀ ਦਲ ਦੇ ਵਿੱਚ ਜਿਹੜੇ ਮੈਡਮ ਸੁਖਵਿੰਦਰ ਕੌਰ ਰੰਧਾਵਾ, ਇਹ ਕਾਫੀ ਸਰਪੰਚਾਂ ਤੇ ਕੌਂਸਲਰਾਂ ਨੂੰ ਲੈ ਕੇ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਅਕਾਲੀ ਦਲ ਦੇ ਵਿੱਚ, ਜਿਹਦੇ 'ਚ ਇਹਨਾਂ ਨੂੰ ਉਹਨਾਂ ਨੇ ਆਪਣਾ ਉਮੀਦਵਾਰ ਬਣਾਇਆ। ਔਰ ਕਿਆਸ ਇਹ ਵੀ ਲਗਾਇਆ ਜਾ ਰਿਹਾ ਸੀ ਕਿ ਜਿਵੇਂ ਬਿਕਰਮ ਸਿੰਘ ਮਜੀਠੀਆ ਦੀ ਅਗਰ ਜੇ ਜ਼ਮਾਨਤ ਹੋ ਜਾਂਦੀ, ਜਿਹੜੀ ਉਹਨਾਂ ਦੀ ਪਿਛਲੀ ਤਰੀਕ ਨੂੰ ਸੁਣਵਾਈ ਸੀ, ਇਸ ਇਲਾਕੇ ਵਿੱਚ ਜਿਹੜਾ ਬਿਕਰਮ ਸਿੰਘ ਮਜੀਠੀਆ ਦਾ ਚੰਗਾ ਪ੍ਰਭਾਵ ਹੈ, ਤਾਂ ਜੇ ਉਹ ਜ਼ਮਾਨਤ ਤੇ ਬਾਹਰ ਆ ਜਾਂਦੇ ਤਾਂ ਕੁਝ ਸਿਆਸੀ ਜਿਹੜੇ ਸਮੀਕਰਨ ਨੇ ਹੋਰ ਵੀ ਬਦਲ ਸਕਦੇ ਸਨ, ਕਿਉਂਕਿ ਉਹਨਾਂ ਦੇ ਇਸ ਇਲਾਕੇ ਵਿੱਚ ਚੰਗੇ ਅਸਰ ਰਸੂਖ ਦੇ ਕਾਰਨ ਅਕਾਲੀ ਦਲ ਨੂੰ ਕਾਫੀ ਜਿਹੜਾ ਕਹਿ ਸਕਦੇ ਹਾਂ ਕਿ ਲਾਭ ਮਿਲ ਸਕਦਾ ਸੀ, ਪਰ ਉਹਨਾਂ ਦੀ ਜਿਹੜੀ ਜ਼ਮਾਨਤ ਹੈ ਉਹ ਨਹੀਂ ਹੋਈ, ਉਹ ਅਜੇ ਵੀ ਜੇਲ੍ਹ ਵਿੱਚ ਹੀ ਨੇ। ਬਾਕੀ ਜਿਹੜੀਆਂ ਦੂਸਰੀਆਂ ਪਾਰਟੀਆਂ, ਬੀਜੇਪੀ ਤਾਂ ਸਿਰਫ ਆਪਣਾ ਕੈਂਡੀਡੇਟ ਜਿਹੜਾ ਹੈ ਉਹਨਾਂ ਨੇ ਖੜ੍ਹਾ ਕੀਤਾ, ਉਹ ਲੋਕਾਂ ਦੀ ਨਬਜ਼ ਟੋਹਣ ਦੇ ਲਈ ਹੀ ਕੀਤਾ। ਦੇਖਿਆ ਇਹ ਜਾ ਰਿਹਾ ਕਿ ਇਹ ਜਿਹੜੇ ਹਰਜੀਤ ਸਿੰਘ ਸੰਧੂ ਨੇ, ਇਹ ਵੀ ਦੂਸਰੀ ਪਾਰਟੀ ਵਿੱਚੋਂ ਹੀ ਇਸ ਪਾਰਟੀ ਵਿੱਚ ਆਏ ਨੇ, ਤਾਂ ਉਹਨਾਂ ਦਾ ਇਸ ਇਲਾਕੇ ਵਿੱਚ ਬੇਸ਼ੱਕ ਹੋਲਡ ਹੈ, ਪਰ ਪਿੰਡਾਂ ਤੋਂ ਜਿਹੜਾ ਬੀਜੇਪੀ ਨੂੰ ਵੋਟ ਦਾ ਜਿਹੜਾ ਵੋਟ ਪੈਣ ਦਾ ਗ੍ਰਾਫ ਹੈ ਉਹ ਕਾਫੀ ਘੱਟ ਹੈ, ਕਿਉਂਕਿ ਅਜੇ ਤੱਕ ਕਿਸਾਨ ਜਿਹੜੇ ਨੇ ਉਹ ਆਪਣਾ ਜਿਹੜਾ ਕਿਸਾਨ ਅੰਦੋਲਨ ਦੇ ਦੌਰਾਨ ਉਹਨਾਂ ਨਾਲ ਵਧੀਕੀਆਂ ਹੋਈਆਂ ਬੀਜੇਪੀ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ, ਅਜੇ ਤੱਕ ਉਹ ਭੁੱਲ ਨਹੀਂ ਪਾਏ। ਬਾਕੀ ਕਾਂਗਰਸ ਪਾਰਟੀ ਦਾ ਆਪਾਂ ਨੂੰ ਪਤਾ ਕਿ ਇੱਥੇ ਧੜਿਆਂ ਦੇ ਵਿੱਚ ਵੰਡੀ ਹੋਣ ਕਰਕੇ ਬਹੁਤ ਜ਼ਿਆਦਾ ਲਾਭ ਪ੍ਰਾਪਤ ਨਹੀਂ ਕਰ ਪਾਏਗੀ। ਅਕਾਲੀ ਦਲ ਬਾਦਲ ਜਿਹੜੇ ਨੇ, ਉਹਨਾਂ ਦੇ ਕੈਂਡੀਡੇਟ ਨੂੰ ਕੁਛ ਨਾ ਕੁਛ ਅੱਛਾ ਹਾਸਲ ਹੋ ਸਕਦਾ ਹੈ, ਕਿਉਂਕਿ ਵਾਰ-ਵਾਰ ਇਹ ਕਿਹਾ ਜਾ ਰਿਹਾ ਕਿ ਇੱਥੇ ਜਿਹੜਾ ਮੁਕਾਬਲਾ ਉਹ ਤਿਕੋਣਾ ਹੋਣ ਦੀਆਂ ਹੀ ਸੰਭਾਵਨਾਵਾਂ ਸਨ, ਕਿ ਜਿਹਦੇ ਵਿੱਚ ਅਕਾਲੀ ਦਲ ਬਾਦਲ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੇ ਗਿਆਨੀ ਹਰਪ੍ਰੀਤ ਸਿੰਘ ਦੀ। ਪਰ ਹੁਣ ਜਿਹੜਾ ਇਹ ਬਿਲਕੁਲ ਸਾਵਾਂ ਮੁਕਾਬਲਾ ਹੋਣ ਦੇ ਅਸਾਰ ਨੇ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਹੜਾ ਸਮਰਥਨ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਦਿੱਤਾ ਹੈ।
ਹਲਕੇ ਦੇ ਵਿੱਚ ਇਸ ਵਕਤ ਕਾਫੀ ਜਿਹੜੀ ਸਿਆਸਤ ਦੀ ਉਹ ਗਰਮਾ ਗਰਮੀ ਦੇਖੀ ਜਾ ਸਕਦੀ ਹੈ। ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਆਪਣਾ ਜਿਹੜਾ ਰਸੂਖ ਹੈ ਉਸ ਨੂੰ ਬਰਕਰਾਰ ਰੱਖਣ ਦੇ ਲਈ ਹਰ ਹੀਲਾ ਵਰਤੇਗੀ ਇਸ ਚੋਣ ਨੂੰ ਜਿੱਤਣ ਦੇ ਲਈ। ਵੈਸੇ ਵੀ ਪਿਛਲੇ ਦਿਨੀਂ ਜਦੋਂ ਮੋਹਾਲੀ ਦੇ ਵਿੱਚ ਇੱਕ ਸਮਾਗਮ ਦੇ ਦੌਰਾਨ ਪਾਰਟੀ ਦੇ ਜਿਹੜੇ ਪ੍ਰਧਾਨ ਨੇ, ਪੰਜਾਬ ਪਾਰਟੀ ਦੇ ਪ੍ਰਧਾਨ, ਆਮ ਆਦਮੀ ਪਾਰਟੀ ਦੇ ਮਨੀਸ਼ ਜਿਹੜੇ ਸਿਸੋਦੀਆ ਸਨ, ਉਹਨਾਂ ਨੇ ਬਿਆਨ ਦਿੱਤਾ ਸੀ ਕਿ ਜਿਹੜੀਆਂ ਅਗਲੀਆਂ ਚੋਣਾਂ, ਬੇਸ਼ੱਕ ਲੋਕ ਸਾਡੇ ਕੋਲੋਂ ਮੂੰਹ ਮੋੜ ਚੁੱਕੇ ਨੇ, ਪਰ ਅਸੀਂ ਇਹ ਜਿਹੜੀਆਂ ਚੋਣਾਂ ਹਰ ਹਾਲਤ ਦੇ ਵਿੱਚ ਸਾਮ, ਦਾਮ, ਦੰਡ, ਭੇਦ, ਜਿਸ ਤਰੀਕ ਜੋ ਵੀ ਤਰੀਕਾ ਸਾਡੇ ਕੋਲੋਂ ਵਰਤਿਆ ਗਿਆ, ਉਹ ਵਰਤ ਕੇ ਅਸੀਂ ਇਹ ਪਾਰਟ ਆਪਣੀ ਇਹ ਚੋਣਾਂ ਜਿੱਤਾਂਗੇ। ਵੈਸੇ ਵੀ ਸ਼੍ਰੋਮਣੀ Akali Dal ਬਾਦਲ ਵੱਲੋਂ ਜਿਹੜਾ ਆਮ ਆਦਮੀ ਪਾਰਟੀ ਤੇ ਉਹਨਾਂ ਨੇ ਚੋਣ ਕਮਿਸ਼ਨ ਨੂੰ ਇੱਕ ਦੋ ਦਿਨ ਪਹਿਲਾਂ ਇਹ ਅਪੀਲ ਕੀਤੀ ਹੈ ਕਿ ਇਸ ਜਿਹੜੀ ਜਿਮਨੀ ਚੋਣ ਹੋ ਰਹੀ ਹੈ, ਇਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰ ਰਹੀ ਹੈ। ਇਸ ਦੇ ਲਈ ਉਹਨਾਂ ਨੇ ਉਹਨਾਂ ਨੂੰ ਇੱਕ ਚੋਣ ਕਮਿਸ਼ਨ ਨੂੰ ਪੱਤਰ ਵੀ ਲਿਖਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਇੱਕ ਜਿਹੜੀ ਤਰਨਤਾਰਨ ਦੀ ਸੀਟ ਹੈ, ਇਹ ਇੱਕ ਪੰਥਕ ਸੀਟ ਹੈ, ਜਿਹਦੇ ਵਿੱਚ ਇਹ ਲੋਕਾਂ ਵੱਲੋਂ ਜਾਂ ਪੂਰੇ ਸੋਸ਼ਲ ਮੀਡੀਆ ਵੱਲੋਂ ਵੀ ਇਹੀ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਹਨ ਕਿ ਇਹਦੇ ਵਿੱਚ ਜਿਹੜਾ ਭਾਈ ਮਨਦੀਪ ਸਿੰਘ, ਜੋ ਭਾਈ ਸੰਦੀਪ ਸਿੰਘ ਦੇ ਵੱਡੇ ਭਰਾ ਹਨ, ਉਹਨਾਂ ਦਾ ਹੀ ਪਲੜਾ ਭਾਰੀ ਲੱਗ ਰਿਹਾ ਹੈ। ਧੰਨ।